Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਭੈਣ ਬਲਜੀਤ ਕੌਰ ਬਬਲੀ, ਪਤਨੀ ਹਰਵਿੰਦਰ ਸਿੰਘ, ਅੱਜ ਇਸ ਦੁਨੀਆ ਤੇ ਨਹੀਂ ਰਹੀ। ਭੈਣ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਅਕਾਲ ਪੁਰਖ waheguru ਦੇ ਚਰਨਾਂ 'ਚ ਆ ਬਿਰਾਜੀ। ਸਿਰਫ ਛੇ ਦਿਨਾਂ ਦਾ ਸਮਾਂ ਭੈਣ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਬਤੀਤ ਕੀਤਾ। ਇਸ ਭੈਣ ਨੇ ਪਤਾ ਨਹੀਂ ਕਿਹੜੇ ਕਾਰਨਵਸ਼, ਕਿਹੜੇ ਦਿਮਾਗ ਦੇ ਫਤੂਰ ਸੀ ਉਸ ਟਾਈਮ, ਜਦੋਂ ਇਸ ਭੈਣ ਨੇ ਆਪਣੇ ਪਤੀ ਨੂੰ ਮਾਰਤਾ ਸੀ। ਰੁੜਕੇ ਪਿੰਡ ਵਿਆਹੀ ਸੀ ਲੁਧਿਆਣੇ ਜ਼ਿਲ੍ਹੇ ਦੇ ਤੇ ਸਹੌਰ ਪਿੰਡ ਦੀ ਰਹਿਣ ਵਾਲੀ ਸੀ। ਜਨਮ ਸਹੌਰ ਪਿੰਡ, ਤਹਿਸੀਲ ਮਹਿਲ ਕਲਾਂ ਤੇ ਜ਼ਿਲ੍ਹਾ ਬਰਨਾਲਾ। ਉਸ ਤੋਂ ਬਾਅਦ ਇਹਦੇ ਬੱਚੇ ਕਿੱਥੇ ਗਏ, ਕਿਹਦੇ ਕੋਲੇ ਆ, ਇਹ ਵੀ ਕੋਈ ਜਾਣਕਾਰੀ ਨਹੀਂ, ਨਾ ਸਹੁਰਿਆਂ ਨੂੰ ਆ ਨਾ ਪੇਕਿਆਂ ਨੂੰ। ਲੰਬਾ ਸਮਾਂ ਜੇਲ੍ਹ 'ਚ ਕੱਟਣ ਤੋਂ ਬਾਅਦ ਵਾਪਸ ਆਈ ਦਸਾਂ ਪੰਦਰਾਂ ਸਾਲਾਂ ਬਾਅਦ, ਤੇ ਆ ਕੇ ਪਹਿਲਾਂ ਤਾਂ ਆਪਣੇ ਸਹੁਰੇ ਘਰ ਆਉਂਦੀ ਆ। ਉੱਥੇ ਜਿੰਦੇ ਲੱਗੇ, ਖੰਡਰ ਬਣਿਆ ਘਰ, ਛੱਤਾਂ ਤੇ ਵੀ ਘਾਹ ਉੱਗਿਆ ਖੜਾ। ਦੇਖ ਕੇ ਕਈ ਦਿਨ ਉੱਥੇ ਘੁੰਮਦੀ ਘਮਾਉਂਦੀ ਵਾਪਸ ਆਪਣੇ ਪਿੰਡ ਪੇਕਿਆਂ ਨੂੰ ਤੁਰ ਪਈ। ਤੁਰਦੀ ਤੁਰਦੀ ਸਹੌਰ ਜਾ ਪਹੁੰਚੀ ਬਰਨਾਲੇ ਜ਼ਿਲ੍ਹੇ 'ਚ। ਉੱਥੇ ਵੀ ਘਰੇ ਖੰਡਰ ਬਣਿਆ ਹੋਇਆ, ਘਾਹ ਉੱਗੇ ਹੋਏ ਛੱਤਾਂ ਤੇ, ਚੁੱਲ੍ਹਿਆਂ 'ਚ, ਪਰ ਉੱਥੇ ਜਾ ਕੇ ਇਹਨੇ ਰਹਿਣਾ ਸ਼ੁਰੂ ਕਰਤਾ। ਪਰ ਕਰਮਾਂ ਦਾ ਅਜੇ ਦੁੱਖ ਹੋਰ ਲਿਖਿਆ ਹੋਇਆ ਸੀ। ਬਸ ਥੋੜੀ ਮੈਂਟਲੀ ਅਪਸੈਟ ਹੁੰਦੀ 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 ਜਮਾਂ ਹੀ ਕਮਲਿਆਂ ਵਰਗਾ ਵਤੀਰਾ ਕਰਨ ਲੱਗ ਗਈ। ਗੰਦ ਮੰਦ 'ਚ ਪਈ ਰਹਿਣਾ, ਥੱਲੇ ਹੀ ਨਹਾਉਣਾ ਧੋਣ ਦੀ ਸੋਝੀ ਨਹੀਂ, ਕੋਈ ਕੰਮ ਕਾਰ ਨਹੀਂ, ਕਿਸੇ ਤੋਂ ਜਾ ਕੇ ਗੁਰੂ ਘਰ ਰੋਟੀ ਖਾ ਜਾਂਦੀ, ਫਿਰ ਆ ਕੇ ਪੈ ਗਈ, ਜਾਂ ਕਿਸੇ ਨੇ ਰੋਟੀ ਲਿਆ ਕੇ ਦੇਤੀ, ਖਾ ਲਈ, ਫਿਰ ਪੈ ਗਈ। ਏਦਾਂ ਹੀ ਜੀਵਨ ਭੈਣ ਦਾ ਚੱਲੀ ਗਿਆ। ਤੇ ਉੱਥੇ ਪਤਾ ਨਹੀਂ ਕਿੰਨੇ ਕੁ ਲੋਕ ਉਹਦੇ ਨਾਲ ਗਲਤ ਕੰਮ ਕਰਦੇ ਰਹੇ, ਕਿੰਨੇ ਕੁ ਲੋਕ ਉਹਦੀ ਉਸ ਦੇਹ ਨੂੰ ਚੂੰਡ ਚੂੰਡ ਕੇ ਖਾਂਦੇ ਰਹੇ। ਤੇ ਇਦਾਂ ਹੀ ਫਿਰਦੀ ਫਿਰਦੀ ਭੈਣ ਜਦੋਂ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ ਤਾਂ ਪਿੰਡ ਦੇ ਸਰਪੰਚ ਸਾਹਿਬ ਲਖਵੀਰ ਸਿੰਘ ਨੇ ਸਾਡੇ ਨਾਲ ਸੰਪਰਕ ਕੀਤਾ। ਫਿਰ ਉਹਨੇ ਰੁੜਕੇ ਪਿੰਡ ਦੇ ਸਰਪੰਚ ਸਾਹਿਬ ਨੇ ਜਿਹੜੇ, ਉਹਨਾਂ ਦੇ ਨਾਲ ਮਲਕੀਤ ਸਿੰਘ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੇ ਰਲ ਕੇ ਸਾਡੇ ਨਾਲ ਸੰਪਰਕ ਕਰਕੇ ਇੱਥੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ supneya da ghar ਵਿੱਚ ਲੈ ਕੇ ਆਉਣ ਦਾ ਉਪਰਾਲਾ ਕੀਤਾ। ਤੇ ਸਾਡੇ ਕੋਲੇ ਇੱਕੀ ਤਿੰਨ ਵੀਹ ਸੌ ਪੱਚੀ ਨੂੰ ਲੈ ਕੇ ਆਏ। ਦੋਨੋਂ ਪਿੰਡਾਂ ਦੇ ਸਰਪੰਚ ਸੀ, ਸਹੁਰਿਆਂ ਦੇ ਵੀ ਤੇ ਪੇਕਿਆਂ ਦੇ ਵੀ। ਤੇ ਉਹਨਾਂ ਨੇ ਜੋ ਆ ਕੇ ਸਾਨੂੰ ਵਿਥਿਆ ਸੁਣਾਈ ਵੀ ਇਹ ਕੁੜੀ ਸਾਡੇ ਪਿੰਡ ਵਿਆਹੀ ਹੋਈ ਸੀ, ਇਹਨੇ ਆਪਣੇ ਘਰ ਵਾਲੇ ਨੂੰ ਮਾਰਤਾ, ਉਸ ਤੋਂ ਬਾਅਦ ਜੇਲ੍ਹ ਚਲੀ ਗਈ। ਜਿਹੜੇ ਬੰਦੇ ਨਾਲ ਰਲ ਕੇ ਮਾਰਿਆ ਸੀ ਉਹ ਵੀ ਜੇਲ੍ਹ ਚਲਾ ਗਿਆ। ਇਹਦੇ ਬੱਚੇ ਅਸੀਂ ਪੁੱਛਿਆ ਕਿੱਥੇ ਆ, ਉਹ ਕਹਿੰਦੇ ਸਾਨੂੰ ਨਹੀਂ ਪਤਾ। ਪੇਕਿਆਂ ਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਵੀ ਨਹੀਂ ਪਤਾ। ਇੱਧਰ ਸਹੁਰਿਆਂ ਵੱਲੋਂ ਵੀ ਘਰ ਵਾਲਾ ਕੱਲਾ ਕੱਲਾ ਹੀ ਸੀ, ਮਾਂ ਪਿਓ ਮਰ ਗਏ ਸੀ, ਅੱਗੇ ਪਿੱਛੇ ਕੋਈ ਨਹੀਂ ਸੀ, ਨਾ ਕੋਈ ਤਾਇਆ ਨਾ ਕੋਈ ਚਾਚਾ। ਤੇ ਪੇਕਿਆਂ ਵਾਲੇ ਪਾਸੇ ਵੀ ਇਹ ਕੁੜੀ ਕੱਲੀ ਕੱਲੀ ਹੋਈ ਸੀਗੀ। ਇਹਦੇ ਇੱਕ ਪਰਿਵਾਰ ਦੇ ਵਿੱਚ ਭੈਣ ਭਰਾ ਸੀਗੇ, ਉਹਨਾਂ ਦੀ ਵੀ ਮੌਤ ਹੋ ਗਈ ਸੀ, ਮਾਂ ਪਿਓ ਵੀ ਮਰ ਗਏ।
ਉਹ ਵੀ ਘਰ ਖੰਡਰ ਹੋ ਗਿਆ, ਅੱਗੇ ਪਿੱਛੇ ਕੋਈ ਕਹਿਣ ਵਾਲਾ ਹੈ ਹੀ ਨਹੀਂ ਸੀ ਵੀ ਇਹ ਸਾਡੀ ਹੈ। ਜੇ ਕੋਈ ਸੀਗਾ ਵੀ ਤਾਂ ਉਹ ਵੀ ਸ਼ਾਇਦ ਮੁਨਕਰ ਹੋ ਗਿਆ ਹੋ। ਤੇ ਸਮਾਂ ਬੀਤਦਾ ਗਿਆ, ਨਰਕ ਕੱਟਦੀ ਗਈ, ਜੀਵਨ ਚੱਲਦਾ ਰਿਹਾ। ਸਾਡੇ ਕੋਲੇ ਲੈ ਆਏ ਵੀਰ। ਇੱਥੇ ਆਈ ਦੇ ਅਸੀਂ ਭੈਣ ਦੇ ਜਦੋਂ ਟੈਸਟ ਕਰਾਏ, ਭੈਣ ਦੇ ਹਾਲਾਤ ਬਹੁਤ ਮਾੜੇ ਸੀ ਜਦੋਂ ਲੈ ਕੇ ਆਏ ਵੀਰ ਹੁਣੀ। ਖੂਨ ਵੀ ਘੱਟ ਸੀ, ਇਨਫੈਕਸ਼ਨ ਵੀ ਬਹੁਤ ਸੀ ਬਾਡੀ ਦੇ ਵਿੱਚ। ਤਾਂ ਪਤਾ ਲੱਗਿਆ ਭੈਣ ਨੂੰ ਏਡਜ਼ ਹੋਈ ਹੋਈ ਹੈ, ਐਚ ਆਈ ਵੀ ਪੋਜ਼ਿਟਿਵ ਹੈ ਭੈਣ, H C V positive, hepatitis C, ਕਾਲਾ ਪੀਲੀਆ ਵੀ ਹੈ, ਤੇ ਨਾਲ ਚੈਸਟ ਆ ਜਿਹੜੀ ਉਹਦੀ ਗਲੀ ਪਈ ਸੀ ਅੰਦਰੋਂ, ਟੀਬੀ ਵੀ ਹੋ ਰਹੀ ਸੀ। ਤੇ ਉਹ ਏਡਜ਼ ਆ ਜਿਹੜੀ ਉਹ ਬਿਮਾਰੀ ਕਿੱਥੋਂ ਮਿਲੀ, ਕਿਵੇਂ ਮਿਲੀ ਇਸ ਭੈਣ ਨੂੰ, ਇਹਦੇ ਬਾਰੇ ਚ ਰੱਬ ਜਾਣਦਾ ਜਾਂ ਜਿਹੜਾ ਉਹਦੇ ਸਰੀਰ ਨਾਲ ਸ਼ੋਸ਼ਣ ਹੁੰਦਾ ਰਿਹਾ ਉਹਦੀ ਕੋਈ ਦੇਣ ਸੀ। ਤੇ ਹਜੇ ਛੇ ਦਿਨ ਹੀ ਭੈਣ ਨੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਬਤੀਤ ਕੀਤੇ ਸੀ ਤੇ ਇਸ ਦੁਨੀਆ ਤੋਂ ਤੁਰ ਗਈ। ਬਿਮਾਰ ਤਾਂ ਸੀਗੀ, ਆਉਂਦੇ ਸਾਰ ਸਿੱਧੀ ਇਸ਼ਨਾਨ ਪਾਣੀ ਕਰਾ ਕੇ ਅਸੀਂ ਹਸਪੀਟਲ 'ਚ ਦਾਖਲ ਕਰਾਤਾ ਭੈਣ ਨੂੰ। ਇਲਾਜ ਚੱਲ ਪਿਆ, ਤਿੰਨ ਕੁ ਦਿਨ ਥੋੜਾ ਠੀਕ ਰਹੀ, ਤਿੰਨਾਂ ਦਿਨਾਂ ਬਾਅਦ ਥੋੜੀ ਸਿਹਤ ਜ਼ਿਆਦਾ ਵਿਗੜਨ ਲੱਗ ਗਈ, ਆਈਸੀਯੂ ਦੇ ਵਿੱਚ ਐਡਮਿਟ ਕਰ ਲਿਆ। ਪਰ ਜਦੋਂ ਵਕਤ ਆ ਗਿਆ, ਰਾਤ ਨੂੰ ਕਾਲ ਆਈ ਸਾਡੇ ਟੀਮ ਮੈਂਬਰ ਦੀ ਵੀ ਬਾਈ ਜੀ ਭੈਣ ਜ਼ਿਆਦਾ ਢਿੱਲੀ ਆ, ਉਹਨੂੰ ਵੈਂਟੀਲੇਟਰ ਤੇ ਕਰਨਾ ਪੈਣਾ। ਤਾਂ ਵੈਂਟੀਲੇਟਰ ਤੇ ਕਰ ਦਿੱਤਾ ਗਿਆ, ਪਰ ਕੁਝ ਸਮਾਂ ਹੀ ਇਸ ਭੈਣ ਨੇ ਬਤੀਤ ਕੀਤਾ ਇਸ ਦੁਨੀਆ ਤੋਂ ਕੂਚ ਕਰਕੇ। ਤੇ ਅੱਜ ਇਸ ਭੈਣ ਦਾ ਅੰਤਿਮ ਸੰਸਕਾਰ ਆ ਜਿਹੜਾ ਉਹ ਇਹਨਾਂ ਦੇ ਪਿੰਡ, ਪੇਕੇ ਪਿੰਡ ਜਿੱਥੇ ਜੰਮੀ ਸੀ, ਉੱਥੇ ਹੋਣ ਜਾ ਰਿਹਾ। ਧੰਨਵਾਦ ਕਰਦੇ ਹਾਂ ਪਿੰਡ ਵਾਸੀਆਂ ਦਾ, ਸਰਪੰਚ ਲਖਵੀਰ ਸਿੰਘ ਜੀ ਦਾ, ਪੰਚਾਇਤ ਮੈਂਬਰ ਪਰਮਜੀਤ ਕੌਰ, ਗੁਰਪ੍ਰੀਤ ਕੌਰ, ਬਲਵੰਤ ਕੌਰ, ਸੁਖਵਿੰਦਰ ਕੌਰ ਗੁਆਂਢੀ ਆ, ਗੁਰਪ੍ਰੀਤ ਸਿੰਘ ਗੁਆਂਢੀ ਆ। ਇਹ ਆ ਕੇ ਇਸ ਭੈਣ ਨੂੰ, ਇਸ ਭੈਣ ਦੇ ਸਰੀਰ ਨੂੰ, ਉਸ ਮਿੱਟੀ ਹੋਏ ਸਰੀਰ ਨੂੰ ਲੈ ਕੇ ਗਏ। ਤੇ ਅੱਜ ਉਹਨਾਂ ਦਾ ਉਹਨਾਂ ਦੇ ਪਿੰਡ ਸਹੌਰ ਜ਼ਿਲ੍ਹਾ ਬਰਨਾਲਾ ਵਿਖੇ ਅੰਤਿਮ ਸੰਸਕਾਰ ਹੋਏ ਆ। ਉਹ ਵੀ ਤਸਵੀਰਾਂ ਤੁਸੀਂ ਦੇਖੋ। ਇਸ ਕਰਕੇ ਇੱਥੋਂ ਸਾਨੂੰ ਸਿੱਖਿਆ ਵੀ ਮਿਲਦੀ ਹੈ ਭੈਣੋ ਤੇ ਭਰਾਵੋ, ਜੋ ਅਸੀਂ ਬੀਜਾਂਗੇ ਉਹੀ ਵੱਢਾਂਗੇ। ਜੋ ਅਸੀਂ ਕਿਸੇ ਲਈ ਮਾੜਾ ਸੋਚਾਂਗੇ ਜਾਂ ਕਰਾਂਗੇ ਉਹ ਸਾਡੇ ਨਾਲ ਵੀ ਹੋਊਗਾ। ਇਸ ਭੈਣ ਨੇ ਦੇਖੋ ਕਿਵੇਂ ਆਪਣੇ ਪੈਰ ਤੇ ਕੁਹਾੜਾ ਮਾਰ ਲਿਆ, ਅੱਜ ਇਸ ਦੁਨੀਆ ਤੋਂ ਨਰਕ ਕੱਟਦੀ ਕੱਟਦੀ ਤੁਰ ਗਈ। ਭੈਣ ਬਬਲੀ, ਬਲਜੀਤ ਕੌਰ ਬਬਲੀ ਵਾਸਤੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਜੋ ਭੁੱਲਾਂ ਚੁੱਕਾਂ ਜ਼ਿੰਦਗੀ 'ਚ ਹੋਈਆਂ ਉਹਨਾਂ ਤੋਂ ਮਾਫੀ ਬਖਸ਼ਣ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਭੈਣ ਭਰਾ ਤੱਕ ਇਹ ਸੁਨੇਹਾ ਪਹੁੰਚੇ, ਕੋਈ ਹੋਰ ਐਸਾ ਗੁਨਾਹ ਕਰਨ ਤੋਂ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਹਾਲਾਤ ਘਰੇ ਮੈਂਟਲੀ ਅਪਸੈਟ ਆ ਜੀ, ਦਸ ਪੰਦਰਾਂ ਸਾਲਾਂ ਤੋਂ ਅਪਸੈਟ ਆ ਜੀ। ਇਕੱਲੀ ਹੀ ਰਹਿੰਦੀ ਹੈ ਘਰੇ ਇਕੱਲੀ ਬਸ। ਤੁਸੀਂ ਐਂ ਨਾ ਤਾਂ ਕੋਈ ਦਵਾਈ ਦਾ ਪ੍ਰਬੰਧ ਸੀ, ਨਾ ਉਹਨੂੰ ਪੀਣ ਵਾਲੇ ਪਾਣੀ ਦਾ, ਬਿਜਲੀ ਨੂੰ ਟੂਟੀ ਨਾ ਪਾਣੀ ਪੀਣ ਵਾਲੇ ਜੀ, ਨਹਾਉਣ ਧੋਣ ਦਾ ਵੀ ਕੋਈ ਪ੍ਰਬੰਧ ਨਹੀਂ। ਪੂਰਾ ਖੰਡਰ ਵਰਗਾ ਘਰ ਆ ਜਿੱਥੇ ਇਹ ਰਹਿ ਰਹੀ ਹੈ ਜੀ। ਮਾਤਾ ਪਿਤਾ ਦਾ ਘਰ ਸੀਗਾ ਜੀ। ਮਾਂ ਇਹਦੀ ਨਿੱਕੀ ਹੁੰਦੇ ਦੀ ਸੁਰਗਵਾਸ ਹੋ ਗਈ ਸੀਗੀ, ਬਸ ਇਹਨਾਂ ਦੀ ਦਾਦੀ ਨੇ ਪਾਲੀ ਸੀ।
ਹੁਣ ਦਾ ਸੰਸਕਾਰ ਕਿੱਥੇ ਕਰੋਗੇ?
ਇਹਦਾ ਸੰਸਕਾਰ ਪਿੰਡ ਸਹੌਰ ਜੀ।
ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, ਧੰਨਵਾਦ।
ਮਿਹਰਬਾਨੀ।